ਇਹ ਜੀ ਆਪਾਂ ਖਰੀਦਿਆ ਆ ਪਾਰਕਿੰਗ ਸੈਂਸਰ, ਜਿਹੜਾ ਕਾਰਾਂ ਵਾਸਤੇ ਹੁੰਦਾ ਆ। ਕਾਰ ਪਾਰਕਿੰਗ ਲਾਉਣ ਵਾਸਤੇ ਜਦੋਂ ਆ ਕਈ ਵਾਰੀ ਕਈ ਚੀਜ਼ਾਂ ਪਿੱਛੇ ਹੁੰਦੀਆਂ ਜਿਹੜੀਆਂ ਆਪਾਂ ਨੂੰ ਨਹੀਂ ਦਿਸਦੀਆਂ, ਸੋ ਇਹਨਾਂ ਦਾ ਬੜਾ ਜ਼ਿਆਦਾ ਫਾਇਦਾ ਹੈਗਾ ਆ। ਅਤੇ ਪਾਰਕਿੰਗ ਸੈਂਸਰ ਆ ਇਹ, ਅਤੇ ਇਹ ਆਪਾਂ ਲਿਆ ਆ ਮਾਰਕੀਟ ਦੇ ਵਿੱਚ ਕਾਫੀ ਰੇਟ ਹੈਗਾ ਆ, ਮੇਰੇ ਹਿਸਾਬ ਨਾਲ ਲਗਾ ਕੇ 1500 2000 ਰੁਪਈਆ ਲੈਂਦੇ ਆ। ਇਹ ਆਪਾਂ 599 ਰੁਪਏ ਦਾ ਖਰੀਦਿਆ ਆ। ਇਹਨੂੰ ਆਪਾਂ ਅੱਜ ਆਪ ਹੀ ਫਿੱਟ ਕਰਾਂਗੇ। ਇਹ ਸੈਂਸਰ ਹੈਗਾ ਆ, ਮੇਰੇ ਕੋਲ ਵਾਈਟ ਕਲਰ ਦੀ ਗੱਡੀ ਹੈ। ਇਹ ਤਕਰੀਬਨ ਬਲੈਕ, ਸਿਲਵਰ ਇਹਨਾਂ ਰੰਗਾਂ ਦੇ ਵਿੱਚ ਮਿਲ ਜਾਂਦੇ ਆ। ਅਤੇ ਆਹ ਚਾਰ ਸੈਂਸਰ ਆ, ਕਾਫੀ ਲੰਮੀ ਲੀਡ ਦਿੱਤੀ ਹੋਈ ਇਹਨੂੰ। ਜੇ ਤੁਸੀਂ ਇੱਧਰ ਉੱਧਰ ਵੀ ਇਹਨੂੰ ਸੈਟਿੰਗ ਕਰਨੀ ਹੋਵੇ, ਲੰਮੀ ਲੀਡ ਦਾ ਇਹ ਫਾਇਦਾ ਹੁੰਦਾ। ਅਤੇ ਆਹ ਇਹਦਾ ਜਿਹੜਾ ਕੰਟਰੋਲਰ ਹੈਗਾ, ਇਹ ਕੰਟਰੋਲਰ ਦੇ ਵਿੱਚ ਸਾਰੇ ਜੈਕ ਦਿੱਤੇ ਹੋਏ ਆ। ਇੱਥੇ ਲਿਖਿਆ ਹੋਇਆ ਕਿਹੜੀ ਤਾਰ ਕਿੱਥੇ ਲੱਗਣੀ ਹੈ। ਤੇ ਜੇ ਫਿੱਟ ਵੀ ਕਰਨਾ ਤੁਸੀਂ, ਦੋਹੀਂ ਪਾਸੇ ਸਪੋਰਟ ਦਿੱਤੀ ਹੋਈ ਹੈ ਫਿੱਟ ਕਰਨ ਵਾਸਤੇ ਇਹਦੇ। ਅਤੇ ਆਹ ਹੈਗਾ ਇਹਦਾ ਮਨੀਟਰ, ਜਿਹੜਾ ਮੂਹਰੇ ਡੈਸ਼ਬੋਰਡ 'ਤੇ ਲੱਗੇਗਾ। ਇੱਥੇ ਡਬਲ ਟੇਪ ਲੱਗੇਗੀ, ਉਹ ਵੀ ਵਿੱਚ ਹੈਗੀ ਆ। ਇਹ ਹੈਗੇ ਇਹਦੇ 12 ਵੋਲਟ ਜਿਹੜੇ ਆਪਾਂ ਇਹਨੂੰ ਕਰੰਟ ਦੇਣਾ ਹੈ ਬੈਟਰੀ ਤੋਂ। ਅਤੇ ਸਾਰੀਆਂ ਲੀਡਾਂ ਤਕਰੀਬਨ ਵਿੱਚ ਹੀ ਦਿੱਤੀਆਂ ਹੋਈਆਂ, ਇੱਥੋਂ ਤੱਕ ਜਿਹੜਾ ਬੈਟ ਆ ਜਿਹਦੇ ਨਾਲ ਛੇਕ ਨਿਕਲਣਾ ਆ ਆਪਣੇ। ਆਹ ਦੇਖੋ, ਇਹ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਡਰਿਲ ਹੋਵੇ ਉੱਤੇ ਚੜ੍ਹ ਜਾਂਦਾ ਇਹ। ਇਹਦੇ ਲਈ ਆਪਾਂ ਨੂੰ ਹੁਣ ਇੱਕ ਸਿਰਫ ਡਰਿਲ ਚਾਹੀਦੀ ਹੈ। ਇਹਨੂੰ ਬਿਲਕੁਲ ਇਸੇ ਸਾਈਜ਼ ਦਾ ਇਹ ਜਿਹੜਾ ਆ ਉਹ ਛੇਕ ਨਿਕਲੇਗਾ। ਅਤੇ ਡਰਿਲ ਆਪਾਂ ਲੈ ਲਈ ਆ ਅਤੇ ਡਰਿਲ ਦੇ ਵਿੱਚੋਂ ਆਪਾਂ ਬਿੱਟ ਜਿਹੜਾ ਉਹ ਚੇਂਜ ਕਰ ਦਿੰਦੇ ਹਾਂ। ਬਿੱਟ ਚੇਂਜ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਇਹ ਜਿਹੜੇ ਆ ਹੋਲ ਕੱਢਾਂਗੇ ਇਹਦੇ ਵਿੱਚ। ਆਹ ਪਹਿਲਾਂ ਆਪਾਂ ਬਾਹਰ ਲਾ ਕੇ ਚੈੱਕ ਕਰ ਲਈਏ ਇਹਨੂੰ ਕਿ ਇਹ ਸਹੀ ਕੰਮ ਕਰਦਾ ਹੈਗਾ। ਅਤੇ ਆਹ ਇੱਥੇ ਦਿੱਤੇ ਹੋਏ ਚਾਰ ਸੈਂਸਰਾਂ ਦੇ ਪੁਆਇੰਟ, ਆਹ 12 ਵੋਲਟ ਦਾ ਦਿੱਤਾ ਹੋਇਆ ਅਤੇ 12 ਵੋਲਟ ਦੀ ਬੈਟਰੀ ਆਪਾਂ ਜਿਹੜੀ ਆ ਉਹਦੀ ਆ ਲੀਡ ਜਿਹੜੀ ਉਹ ਲਾਤੀ ਆ। ਉੱਪਰ ਲਿਖਿਆ ਵੀ ਹੋਇਆ ਉੱਥੇ 12 ਵੋਲਟ। ਅਤੇ ਆਹ ਸਾਰੇ ਜਿਹੜੇ ਸੈਂਸਰ ਆ, ਆਹ ਮਨੀਟਰ ਦਾ ਵੀ ਦਿੱਤਾ ਹੋਇਆ ਉੱਤੇ ਵੀ, ਇੱਥੇ ਮਨੀਟਰ ਦੀ ਜਿਹੜਾ ਜੈਕ ਆ ਉਹ ਮਨੀਟਰ ਦਾ ਲੱਗਣਾ। ਅਤੇ ਇਹ ਮਨੀਟਰ ਦਾ ਜੈਕ ਵੀ ਆਪਾਂ ਲਗਾਉਂਦੇ ਹਾਂ। ਇਹਦੇ ਵਿੱਚ ਹੀ ਅਲਾਰਮ ਆ, ਮਨੀਟਰ ਦੇ ਵਿੱਚ ਹੀ।
ਇੱਥੇ ਲੱਗ ਜਾਣਾ ਇਹ। ਤੇ ਉਹ ਉੱਪਰ ਲਿਖਿਆ ਹੋਇਆ ਆ ਪਾਵਰ, ਮੋਨੀਟਰ ਤੇ ਸੈਂਸਰ। ਇਹ 12 ਵੋਲਟ ਦੀ ਬੈਟਰੀ ਆਪਣੇ ਕੋਲ, ਜਿਹਦੇ ਨਾਲ ਪੋਰਟੇਬਲ ਡਰਿਲ ਚੱਲਦੀ ਆਪਣੀ। ਤੇ ਆਪਾਂ ਇਹਦੇ ਤੋਂ ਹੀ ਤਾਰ ਜਿਹੜੀ ਆ ਲਾ ਕੇ ਤੇ ਸੈਂਸਰ ਜਿਹੜੇ ਆ ਉਹ ਚੈੱਕ ਕਰ ਲੈਣੇ ਆ। ਸੈਂਸਰ 'ਚ ਲਾਈਟ ਆ ਗਈ ਆ। ਤੇ ਆਹ ਦੇਖੋ, ਉਹ ਮੂਹਰੇ ਹੱਥ ਕਰਨ ਦੇ ਨਾਲ ਉਹ ਜਿਹੜਾ ਆਵਾਜ਼ ਕਰ ਰਿਹਾ ਤੇ ਵਰਕ ਕਰ ਰਿਹਾ ਪੂਰਾ ਪ੍ਰੋਪਰ। ਫਿਰ ਵੀ ਦੇਖਦੇ ਹਾਂ ਕਿੰਨੀ ਕੁ ਰੇਂਜ ਹੈਗੀ, ਕਾਫੀ ਲੰਮੀ ਰੇਂਜ ਹੈਗੀ ਇਹਦੀ। ਤੇ ਹੁਣ ਆਪਾਂ ਇਹਨੂੰ ਚੈੱਕ ਕਰ ਲਿਆ ਸਭ ਕੁਝ ਕਰਨ ਤੋਂ ਪਹਿਲਾਂ। ਵਾਈਟ ਕਲਰ ਦੀ ਗੱਡੀ ਆਪਣੀ, ਬੈਟ ਆਪਾਂ ਕੱਸ ਲਿਆ, ਨਿਸ਼ਾਨੀ ਆਪਾਂ ਲਾ ਲਈ ਹੈ। ਤੇ ਆਪਾਂ ਬੰਪਰ ਨੂੰ ਮਿਣ ਲੈਣਾ ਹੁੰਦਾ ਕਿੰਨੇ ਫੁੱਟ ਦਾ ਇਹ ਜਾਂ ਕਿੰਨੀ ਇਹਦੀ ਲੰਬਾਈ ਹੈਗੀ ਆ, ਉਸ ਹਿਸਾਬ ਦੇ ਨਾਲ ਨਿਸ਼ਾਨੀ ਜਿਹੜੀ ਆ ਉਹ ਲਗਾ ਲਈਦੀ ਆ। ਤੇ ਜਿਹੜੇ ਪ੍ਰੋਪਰ ਚਾਰ ਆ ਉਹ ਪੂਰੇ ਪੂਰੇ, ਜੇ 4 ਫੁੱਟ ਆ ਤਾਂ ਇੱਕ ਇੱਕ ਫੁੱਟ 'ਤੇ ਆਏਗਾ, ਜੇ 5 ਆ, 5 ਫੁੱਟ ਆ ਤੇ ਫਿਰ 5.25 5 ਫੁੱਟ 'ਤੇ ਆਏਗਾ। ਤੇ ਮੈਂ ਵੈਸੇ ਉੱਪਰੋਂ ਨੰਬਰ ਪਲੇਟ ਤੋਂ ਸਿੱਧੇ ਲਿਆਇਆ, ਦੋ ਸੈਂਟਰ 'ਚ ਲਗਾਏ ਆ ਤੇ ਇੱਕ ਇੱਕ ਫੁੱਟ 'ਤੇ ਬਾਹਰ ਨੂੰ ਜਿਹੜੇ ਦੋ ਦੂਜੇ ਲਗਾਏ ਆ। ਤੇ ਪਲਾਸਟਿਕ ਹੁੰਦੀ ਆ ਜਿਹੜੀ ਬੰਪਰ ਦੀ, ਥੋੜ੍ਹੀ ਜਿਹੀ ਹਾਰਡ ਹੁੰਦੀ ਹੈ, ਪਰ ਬਹੁਤ ਸੌਖਿਆਂ ਫਿਰ ਵੀ ਜਿਹੜਾ ਆ ਉਹ ਸੁਰਾਖ ਵਿੱਚ ਦੀ ਨਿਕਲ ਜਾਂਦਾ ਆ, ਜਿੱਥੇ ਆਪਾਂ ਇਹ ਫਿੱਟ ਕਰਨੇ ਹੈਗੇ। ਤੇ ਮਨਵੀਰ ਸਿੰਘ ਵੀ ਦਸਤਾਰ ਬੰਨ੍ਹੀ ਜਾਂਦਾ ਇੱਦਾਂ ਹੀ ਚਲਾ ਕੇ ਕੰਮ। ਤੇ ਹੁਣ ਦੂਜੇ ਨੰਬਰ ਵਾਲੇ ਸੈਂਸਰ ਦਾ ਆਪਾਂ ਛੇਕ ਕੱਢਾਂਗੇ ਤੇ ਇਹ ਹੁਣ ਜਲਦੀ ਜਲਦੀ ਨਿਕਲ ਜਾਣਗੇ, ਜ਼ਿਆਦਾ ਟਾਈਮ ਨਹੀਂ ਲੱਗਣਾ। ਇਹ ਵੀ ਸੁਰਾਖ ਨਿਕਲ ਗਿਆ 2 ਨੰਬਰ ਵਾਲਾ। ਤੀਜੇ ਨੰਬਰ ਦੀ ਵੀ ਆਪਾਂ ਨਿਸ਼ਾਨੀ ਲਾਈ ਹੋਈ ਹੈ, ਨੰਬਰ ਪਲੇਟ ਤੋਂ ਸਿੱਧੀ ਜਿਹੜੀ ਆ ਉਹ ਨਿਸ਼ਾਨੀ ਲਗਾ ਲਈ ਸੀ। ਤੇ ਇਹ ਵੀ ਸੁਰਾਖ ਤਕਰੀਬਨ ਨਿਕਲ ਚੱਲਿਆ।
ਸੁਰਾਖ ਨਿਕਲ ਚੁੱਕਾ ਇਹ। ਤਕਰੀਬਨ 20 ਕੁ ਮਿੰਟ ਲੱਗਦੇ ਸਾਰੇ ਇਹ ਜੇ ਲਗਾਉਣੇ ਹੋਣ ਤਾਂ। ਕੋਈ ਔਖਾ ਕੰਮ ਨਹੀਂ ਹੈਗਾ, ਬਹੁਤ ਸੌਖਾ ਹੈਗਾ ਇਹ। ਜਿੱਥੇ ਬਾਹਰ ਆਪਾਂ ਬਹੁਤ ਸਾਰੇ ਪੈਸੇ ਆਪਾਂ ਨੂੰ ਲਾਉਣੇ ਪੈਂਦੇ ਆ ਸੈਂਸਰ ਲਗਾਉਣ ਵਾਸਤੇ, ਕਿਉਂਕਿ ਪਾਰਕਿੰਗ ਸੈਂਸਰ ਦੀ ਜਿਹੜੀ ਬਹੁਤ ਜ਼ਿਆਦਾ ਲੋੜ ਪੈਂਦੀ ਆ। ਕਈ ਵਾਰੀ ਕੁਝ ਚੀਜ਼ਾਂ ਨੀਵੀਆਂ ਹੁੰਦੀਆਂ ਜਾਂ ਬਿਲਕੁਲ ਸੈਂਟਰ ਦੇ ਵਿੱਚ ਹੁੰਦੀਆਂ ਅਤੇ ਜਿਹੜੀਆਂ ਦਿਸਦੀਆਂ ਨਹੀਂ ਅਤੇ ਕੈਮਰੇ ਦੇ ਵਿੱਚ ਵੀ ਨਹੀਂ ਆਉਂਦੀਆਂ ਕਈ ਵਾਰ, ਪਰ ਸੈਂਸਰ ਜਿਹੜਾ ਆ ਉਹ ਦੱਸ ਦਿੰਦਾ ਆ। ਅਤੇ ਇਸ ਲਈ ਇਸ ਚੀਜ਼ ਦਾ ਜਿਹੜਾ ਉਹ ਬਹੁਤ ਫਾਇਦਾ ਹੈਗਾ ਆ। ਇਹਦੇ ਵਿੱਚ ਦੀ ਸਟੀਲ ਵਾਇਰ ਵੈਸੇ ਪਾ ਲਵੇ ਅਤੇ ਉਹਦੇ ਲਈ ਵਧੀਆ ਹੁੰਦਾ ਹੈ। ਅੰਦਰਲੇ ਪਾਸੇ ਇੱਕ ਹੋਲ ਨਿਕਲਦਾ ਹੁੰਦਾ ਜਿੱਥੇ ਰਬੜ ਲੱਗੀ ਹੁੰਦੀ ਹੈ ਵੀ ਅੰਦਰ ਡਸਟ ਨਾ ਜਾਵੇ। ਅਤੇ ਇੱਥੋਂ ਤਾਰ ਸਟੀਲ ਵਾਇਰ ਪਾ ਕੇ ਅਤੇ ਜਾਂ ਮੇਰੇ ਕੋਲ ਬਿਜਲੀ ਦੀ ਤਾਰ ਸੀਗੀ ਥੋੜ੍ਹੀ ਹਾਰਡ ਵਾਲੀ, ਮੈਂ ਉਹੀ ਪਾ ਕੇ ਤਾਂ ਉਹਦੇ ਨਾਲ ਹੀ ਕੰਮ ਸਾਰ ਲਿਆ। ਇਹ ਇੱਕ ਸੈਂਸਰ ਦੀ ਆਪਾਂ ਲੀਡ ਜਿਹੜੀ ਇੱਥੇ ਟੇਪ ਕਰ ਦੇਣੀ ਆ ਅਤੇ ਅੰਦਰ ਨੂੰ ਖਿੱਚ ਲੈਣੀ ਆ। ਜਿੱਦਾਂ ਆਪਾਂ ਘਰਾਂ ਦੇ ਵਿੱਚ ਵਾਇਰਿੰਗ ਦੇ ਵਿੱਚ ਦੀ ਵਾਇਰਿੰਗ ਕਰਦੇ ਜਦੋਂ ਪਾਈਪਾਂ ਦੇ ਵਿੱਚ ਦੀ ਸਟੀਲ ਵਾਇਰ ਲੰਘਾ ਲੈਂਦੇ ਹਾਂ ਤਾਰ ਖਿੱਚਣ ਲਈ, ਉਸੇ ਤਰ੍ਹਾਂ ਮੈਂ ਉਹ ਜਿਹੜਾ ਆ ਪਹਿਲੇ ਨੰਬਰ ਵਾਲਾ ਜਿਹੜਾ ਆ ਉਹਦੀ ਤਾਰ ਪਾ ਲਈ ਅੰਦਰ ਨੂੰ। ਹੁਣ ਆਪਾਂ 2 ਨੰਬਰ ਵਾਲਾ ਸੈਂਸਰ ਜਿਹੜਾ ਇਹਦੀ ਵੀ ਲੀਡ ਜਿਹੜੀ ਆ ਉਹ ਵੀ ਆਪਾਂ ਇੱਥੇ ਬੰਨ੍ਹ ਲੈਣੀ ਇਹਦੇ ਨਾਲ ਟੇਪ ਕਰਕੇ ਅਤੇ ਇਹਨਾਂ ਨੂੰ ਫਿਰ ਸਾਰਿਆਂ ਨੂੰ ਅੰਦਰ ਖਿੱਚ ਲਵਾਂਗੇ ਅਤੇ ਅੰਦਰ ਉਹ ਡੱਬੀ ਰੱਖ ਕੇ ਉੱਥੇ ਆਪਾਂ ਜਿਹੜਾ ਕਨੈਕਸ਼ਨ ਦੇ ਦਾਂਗੇ। ਅਤੇ ਬਹੁਤ ਸੌਖਾ ਜਿਹੜਾ ਕੰਮ ਹੈਗਾ ਇਹ ਅਤੇ ਬੜਾ ਸਿੱਧਾ ਅਤੇ ਸਾਦਾ ਜਿਹਾ ਹੈ, ਕੋਈ ਜ਼ਿਆਦਾ ਔਖਾ ਨਹੀਂ ਹੈਗਾ। ਆਹ ਤੀਜੇ ਨੰਬਰ ਵਾਲਾ ਸੈਂਸਰ ਜਿਹੜਾ ਅਤੇ ਲੀਡਾਂ ਬਹੁਤ ਲੰਮੀਆਂ ਦਿੱਤੀਆਂ ਹੋਈਆਂ। ਜੇ ਤੁਸੀਂ ਸਿਸਟਮ ਇਹ ਕਿਤੇ ਇੱਧਰ ਉੱਧਰ ਵੀ ਰੱਖਣਾ ਹੋਵੇ, ਦੂਰ ਸੀਟਾਂ 'ਤੇ ਅੱਗੇ ਵੀ ਲਿਜਾਣਾ ਹੋਵੇ ਤਾਂ ਲਿਜਾ ਸਕਦੇ ਆ। ਅਤੇ ਵਾਧੂ ਲੰਮੀਆਂ ਲੀਡਾਂ ਜਿਹੜੀਆਂ ਉਹ ਦਿੱਤੀਆਂ ਹੋਈਆਂ, ਕਿਉਂਕਿ ਕਾਰਾਂ ਦੇ ਨਾਲ ਨਾਲ ਇਹ ਕਈਆਂ ਹੋਰ ਥਾਵਾਂ 'ਤੇ ਵੀ ਜਿਹੜਾ ਹੈ ਉਹ ਪ੍ਰਯੋਗ ਹੁੰਦਾ ਹੋਏਗਾ। ਅਤੇ ਬਹੁਤ ਵਧੀਆ ਜਿਹੜੇ ਆ ਇਹਨਾਂ ਦੀ ਕੁਆਲਿਟੀ ਹੈਗੀ ਹੈ। ਇਸ ਤੋਂ ਪਹਿਲਾਂ ਵੀ ਅਸੀਂ ਦੂਸਰੀ ਗੱਡੀ ਨੂੰ ਜਿਹੜਾ ਉਹ ਲਗਾਇਆ ਸੀ ਅੱਜ ਤੋਂ 4 ਸਾਲ ਪਹਿਲਾਂ, ਬਹੁਤ ਵਧੀਆ ਜਿਹੜਾ ਵਰਕ ਕਰ ਰਿਹਾ ਇਹ। ਅਤੇ ਹੁਣ ਤਾਂ ਜਿਹੜੀਆਂ ਨਵੀਆਂ ਗੱਡੀਆਂ ਆਉਂਦੀਆਂ ਆ ਉਹਨਾਂ ਦੇ ਮੂਹਰਲੇ ਬੰਪਰ ਦੇ ਵਿੱਚ ਵੀ ਜਿਹੜੇ ਆ ਉਹ ਸੈਂਸਰ ਦਿੱਤੇ ਹੁੰਦੇ ਆ।
ਸੋ ਆਹ ਚੌਥੇ ਨੰਬਰ ਵਾਲਾ ਸੈਂਸਰ ਜਿਹੜਾ ਹੈ, ਉਹਨੂੰ ਵੀ ਆਪਾਂ ਸਟੀਲ ਵਾਇਰ ਦੇ ਨਾਲ ਜਿਹੜਾ ਆ ਉਹ ਟਾਈ ਕਰ ਲਿਆ, ਤਾਂ ਕਿ ਜਦੋਂ ਇਹ ਤਾਰਾਂ ਆਪਾਂ ਅੰਦਰ ਖਿੱਚਾਂਗੇ ਤੇ ਤਾਰ ਜਿਹੜੀ ਅੰਦਰ ਚਲੇ ਜਾਏਗੀ। ਅਤੇ ਬਹੁਤ ਸਿੱਧਾ ਅਤੇ ਸਾਦਾ ਸੌਖਾ ਜਿਹਾ ਕੰਮ ਹੈਗਾ। ਤੁਸੀਂ ਇਹਨੂੰ ਜਿਹੜਾ ਆ ਉਹ ਬੜੇ ਸੌਖੇ ਤਰੀਕੇ ਦੇ ਨਾਲ ਲਗਾ ਸਕਦੇ ਹੋ। ਦੇਖੋ, ਆਪਾਂ ਅੰਦਰ ਡਿੱਗੀ ਦੇ ਵਿੱਚ ਜਿਹੜੀਆਂ ਉਹ ਸਾਰੀਆਂ ਤਾਰਾਂ ਜਿਹੜੀਆਂ ਉਹਨਾਂ ਨੂੰ ਟਾਈ ਕਰ ਕਰਕੇ ਉੱਥੇ ਲੈ ਜਾਣਾ। ਬਿਲਕੁਲ ਤਾਰਾਂ ਜਿਹੜੀਆਂ ਬਹੁਤ ਸੌਖੇ ਤਰੀਕੇ ਦੇ ਨਾਲ ਜਿਹੜੀਆਂ ਅੰਦਰ ਚਲੇ ਜਾਂਦੀਆਂ, ਕੋਈ ਔਖਾ ਕੰਮ ਨਹੀਂ ਹੈਗਾ ਇਹ। ਅੰਦਰ ਲਿਜਾ ਕੇ ਬਾਕੀ ਦੀਆਂ ਵਾਧੂ ਦੀਆਂ ਤਾਰਾਂ ਜਿਹੜੀਆਂ ਆਪਾਂ ਇਕੱਠੀਆਂ ਕਰਕੇ ਉੱਤੇ ਆਪਾਂ ਇਹਦਾ ਕੰਟਰੋਲਰ ਲਗਾ ਦੇਣਾ ਹੈ ਅਤੇ ਕੰਟਰੋਲਰ ਨੂੰ ਸਾਰੀਆਂ ਜਿਹੜੀਆਂ ਤਾਰਾਂ ਆ ਉਹ ਲਗਾ ਦੇਣੀਆਂ। ਉੱਥੋਂ ਹੀ 12 ਵੋਲਟ ਜਿਹੜਾ ਆਪਾਂ ਬੈਕ ਲਾਈਟ ਵਾਲਾ ਹੁੰਦਾ, ਜਦੋਂ ਆਪਾਂ ਰਿਵਰਸ ਗੇਅਰ ਪਾਉਂਦੇ ਹਾਂ ਉਦੋਂ ਜਿਹੜੀ ਲਾਈਟ ਜਗਦੀ ਆ, ਉਹਦੇ ਨਾਲੋਂ 12 ਵੋਲਟ ਜਿਹੜਾ ਆ ਆਪਾਂ ਉਹ ਇਹਨੂੰ ਸਪਲਾਈ ਦੇ ਦੇਣੀ ਆ। ਅਤੇ ਬਹੁਤ ਸੌਖਾ ਕੰਮ ਜਿਹੜਾ ਉਹ ਹੈਗਾ ਇਹ, ਅਤੇ ਬੜੇ ਸਸਤੇ ਪੈਂਦੇ ਨੇ, ਸਿਰਫ 599 ਰੁਪਏ ਦੇ। ਅਤੇ ਜੇ ਆਪਾਂ ਮਾਰਕੀਟ ਦੇ ਵਿੱਚੋਂ ਲਗਵਾਉਂਦੇ ਹਾਂ ਤਾਂ 1000 ਤੋਂ 1500 ਰੁਪਈਆ ਉਹ ਲੈ ਜਾਂਦੇ ਆ। ਅਤੇ ਇਸ ਕਰਕੇ ਆਪਾਂ ਇਹਨੂੰ ਘਰ ਹੀ ਜਿਹੜਾ ਆ ਉਹ ਲਗਾ ਸਕਦੇ ਹਾਂ। ਅਤੇ ਜਿਹੜੇ ਹੋਲ ਆਪਾਂ ਕੱਢਣੇ ਆ, ਇਹਨੂੰ ਬਿਲਕੁਲ ਸਾਫ਼ ਕਰ ਲੈਣਾ ਚਾਹੀਦਾ ਹੈ। ਜੇ ਮਾੜੀ ਮੋਟੀ ਪਲਾਸਟਿਕ ਲੱਗੀ ਰਹਿ ਜਾਵੇ ਤਾਂ ਫਿਰ ਇਹਨਾਂ ਦੀ ਫਿਟਿੰਗ ਜਿਹੜੀ ਆ ਉਹ ਨਹੀਂ ਆਉਂਦੀ ਪੂਰੀ। ਅਤੇ ਉਹਨੂੰ ਮਾੜਾ ਜਿਹਾ ਹੱਥ ਦੇ ਨਾਲ ਹੀ ਸਾਫ਼ ਜਿਹੜਾ ਆ ਉਹ ਕਰ ਲਓ, ਉਹਦੇ ਵਿੱਚ ਜਿਹੜਾ ਆ ਰਵੇ ਨਾ। ਜੇ ਪਲਾਸਟਿਕ ਥੋੜ੍ਹੀ ਬੜੀ ਰਹਿ ਜਾਵੇ ਬਾਹਰ ਨੂੰ ਤਾਂ ਫਿਰ ਉਹ ਪੂਰਾ ਫਿੱਟ ਨਹੀਂ ਆਉਂਦਾ ਅਤੇ ਥੋੜ੍ਹਾ ਟਾਈਟ ਹੁੰਦਾ ਹੈ। ਅਤੇ ਬਿਲਕੁਲ ਐਨ ਫਿੱਟ ਹੋ ਗਿਆ, 2 ਨੰਬਰ ਵੀ ਫਿੱਟ ਹੋ ਗਿਆ, ਤੀਜੇ ਨੰਬਰ ਦੀ ਵੀ ਲੀਡ ਆਪਾਂ ਜਿਹੜੀ ਆ ਉਹ ਅੰਦਰ ਖਿੱਚ ਲੈਣੀ ਸਾਰੀ। ਬਹੁਤ ਸੌਖਾ ਜਿਹਾ ਜਿਹੜਾ ਸਿੱਧਾ ਜਿਹਾ ਕੰਮ ਹੈਗਾ ਇਹ, ਕੋਈ ਔਖਾ ਕੰਮ ਨਹੀਂ ਹੈ ਇਹ। ਪਹਿਲਾਂ ਹੋਲ ਨੂੰ ਸਾਫ਼ ਕਰ ਲਿਆ, ਬਸ ਉੱਪਰ ਰੱਖ ਕੇ ਉਹਨੂੰ ਮਾੜਾ ਜਿਹਾ ਦਬਾ ਦੇਣਾ। ਦਬਾ ਦੇਣ ਦੇ ਨਾਲ ਉਹਦੇ ਅੰਦਰ ਲੌਕ ਹੁੰਦੇ ਆ, ਉਹ ਬਿਲਕੁਲ ਲੌਕ ਹੋ ਜਾਂਦਾ।
ਪੂਰੀ ਰਬੜ ਹੁੰਦੀ ਹੈ, ਰਬੜ ਦੇ ਵਿੱਚ ਐਨ ਬਿਲਕੁਲ ਟਾਈਟ ਹੋ ਜਾਂਦਾ ਹੈ। ਸੋ ਤਿੰਨ ਸੈਂਸਰ ਜਿਹੜੇ ਉਹ ਫਿੱਟ ਹੋ ਚੁੱਕੇ ਆ। ਚੌਥਾ ਸੈਂਸਰ ਜਿਹੜਾ ਉਹ ਵੀ ਇਹਨਾਂ ਨੂੰ ਆਪਾਂ ਐਨ ਬਿਲਕੁਲ 13-14 ਮਿੰਟ ਆਪਾਂ ਨੂੰ ਲੱਗੇ ਹੀ ਸਾਰੇ ਇਹ ਫਿੱਟ ਕਰਨ ਨੂੰ। 20 ਮਿੰਟ ਦੇ ਵਿੱਚ ਵਿੱਚ ਇਹ ਸਾਰਾ ਕੰਮ ਜਿਹੜਾ ਸੀ ਤਕਰੀਬਨ ਹੋ ਗਿਆ ਸੀ। ਲਓ ਜੀ, ਚਾਰੇ ਸੈਂਸਰ ਜਿਹੜੇ ਆ ਉਹ ਫਿੱਟ ਹੋ ਚੁੱਕੇ ਆ। ਤੇ ਬਿਲਕੁਲ ਵਾਈਟ ਕਲਰ ਦੀ ਗੱਡੀ ਦੇ ਨਾਲ ਵਾਈਟ ਕਲਰ ਦੇ ਜਿਹੜੇ ਉਹ ਆਪਾਂ ਸੈਂਸਰ ਮੰਗਾਏ ਸੀਗੇ। ਤੇ ਲਓ ਜੀ, ਫਿੱਟ ਤਕਰੀਬਨ ਹੋ ਚੁੱਕੇ ਆ। ਸਾਰੀਆਂ ਲੀਡਾਂ ਵਗੈਰਾ ਜਿਹੜੀਆਂ ਉਹ ਲੱਗ ਗਈਆਂ, ਕੰਟਰੋਲਰ ਵੀ ਲੱਗ ਗਿਆ ਆ। ਆਹ ਜੀ ਲੱਗ ਰਹੀ ਹੈ ਆਪਣੀ ਗੱਡੀ ਬੈਕ ਹੁਣ ਪਾਰਕਿੰਗ ਦੇ ਵਿੱਚ। ਦੇਖਦੇ ਹਾਂ ਸੈਂਸਰਾਂ ਦਾ ਕਮਾਲ, ਆਪਾਂ ਨੂੰ ਪਿੱਛੇ ਦੇਖਣ ਦੀ ਲੋੜ ਨਹੀਂ। ਬਿਲਕੁਲ ਬਿਲਕੁਲ ਵੈਰੀ ਗੁੱਡ। ਬਹੁਤ ਵਧੀਆ ਜਿਹੜੇ ਸੈਂਸਰ ਆਪਾਂ ਲਾਏ ਸੀ, ਬਹੁਤ ਵਧੀਆ ਕੰਮ ਕਰ ਰਹੇ ਨੇ। ਗੱਡੀ ਨੂੰ ਅੱਗੇ ਕਰਾਂਗੇ ਆਪਾਂ, ਫਿਰ ਦੁਬਾਰਾ ਰਿਵਰਸ ਗੇਅਰ ਪਾਵਾਂਗੇ। Very good.